ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ Sukhwinder Singh। ਅੱਜ ਇਹ ਜੋ ਭਰਾ ਸਾਡੇ ਕੋਲ ਆਏ ਆ, ਪਿੰਡ ਬਲਾਚੌਰ ਕੋਲ ਟਕਾਰਲਾ ਪਿੰਡ ਆ ਇਹਨਾਂ ਦਾ। ਇਹ ਕੱਲ ਦਾ ਮੇਰੇ ਨਾਲ ਇਹਨਾਂ ਨਾਲ ਸਵੇਰ ਦੀ ਗੱਲ ਹੋਇਆ ਕਰਦੀ ਕਿ ਭਰਾ ਉਹਨਾਂ ਨੇ ਕਿ ਅਸੀਂ ਸੇਵਾ ਲੈ ਕੇ ਆਣੀ ਹੈ। ਤਾਂ ਹੁਣ ਇਹ ਬਾਰਿਸ਼ ਵੀ ਲੱਗੀ ਹੋਈ ਹੈ, ਤਾਂ ਦੇਖ ਲਓ ਭਿੱਜੇ ਹੋਏ ਭਰਾ ਗਏ। ਪਰ ਜਿਨ੍ਹਾਂ ਵਿੱਚ ਸੇਵਾ ਭਾਵਨਾ ਹੁੰਦੀ ਹੈ, ਉਹ ਨਾ ਧੁੱਪ ਦੇਖਦੇ, ਨਾ ਬਾਰਿਸ਼, ਨਾ ਕੁਝ ਵੀ ਨਹੀਂ ਦੇਖਦੇ। ਤਾਂ ਇਹ ਭਰਾ ਅੱਜ ਪਿੰਡ ਭਨਾਮ ਵਿੱਚ ਪਹੁੰਚੇ ਆ। ਇੱਕ ਟਰਾਲਾ ਇਹਨਾਂ ਕੋਲ ਅਚਾਰ ਦਾ, ਸੱਤਰ ਪੰਡਾਂ ਭਾਜੀ ਹੈ ਉਹਦੇ ਵਿੱਚ, ਤਾਂ ਸੱਤਰ ਗੱਠਾਂ ਅਚਾਰ ਦੀਆਂ ਆਈਆਂ, ਇੱਕ ਟਰਾਲੀ ਤੂੜੀ ਦੀ, ਯਾਨੀ ਕਿ ਦੋ ਟਰਾਲੇ ਲੈ ਕੇ ਭਰਾ ਆਏ ਇਹ ਤੇ ਪਿੰਡ ਟਕਾਰਲਾ ਬਲਾਚੌਰ ਕੋਲ। ਮੈਂ ਇਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤਾਂ ਜਿਨ੍ਹਾਂ ਨੂੰ ਵੀਰਾਂ ਨੂੰ ਹਰੇ ਚਾਰੇ ਦੀ ਜਾਂ ਤੂੜੀ ਦੀ ਜਾਂ ਅਚਾਰ ਦੀ ਲੋੜ ਹੈ, ਉਹ ਮੇਰੇ ਨਾਲ ਸੰਪਰਕ ਕਰ ਲੈਣ, ਕਿਉਂਕਿ ਸਾਡੇ ਕੋਲ ਇਸ ਟਾਈਮ ਜੋ ਇਹ ਗੱਠਾਂ ਵਾਧੂ ਪਈਆਂ ਏ। ਤਾਂ ਕਿਸੇ ਨੂੰ ਵੀ ਲੋੜ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਲੈਣ। ਮੇਰਾ ਨੰਬਰ ਬਿਆਸੀ ਅੱਠ ਸੌ ਉਨਤਾਲੀ ਚੁਤਾਲੀ ਤਿੰਨ ਚੁਤਾਲੀ। ਬਾਕੀ ਮੈਂ ਇਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਗਰ ਦਾ ਅਰੇਂਜਮੈਂਟ ਭਾਜੀ ਇੱਥੇ ਕਰਦਾ ਯਾਰ, ਅਸੀਂ ਘਰੀ ਥੋੜਾ ਦੇਣਾ ਜਾਣਾ ਜਾਣਾ ਭਾਈ, ਤੂੰ ਹੱਦ ਕਰਦੇ ਯਾਰ। ਇਹ ਤਾਂ ਦੋ ਘੰਟੇ ਟਰੈਲੀ ਖੜੀ ਰਹੀ ਭਾਜੀ।
ਤੂੰ ਆਸਾਨ।
ਹਾਂ, ਮੁੱਕ ਗਿਆ ਭਾਜੀ ਹੁਣ। ਠੀਕ ਆ ਭਾਜੀ,
ਚੰਗਾ ਜੀ।
ਹੁਣ ਤੈਨੂੰ ਫੋਨ ਕਰਿਆ ਕਰਦਾ ਯਾਰ।
ਦੇਤੀ ਨੂੰ ਮੈਂ।
ਹੌਲੀ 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 ਯਾਰ, ਠੀਕ ਹੋ।
ਇਹ ਬਾਰ ਆਣਾ ਮੈਂ ਤਾਂ ਚੱਕ ਲੈਣਾ।
ਪਾਟਿਆ ਕਰਦੀਆਂ ਬੋਤਲਾਂ।
ਭਾਰਾ ਹੋਣਾ।
ਹਾਂ, ਬੋਤਲਾਂ ਪੱਟ ਦੀਆਂ।
ਬਸ ਇਹ ਰਹਿਣ ਦੇ।
ਇਹ ਰੱਖ ਬੋਤਲਾਂ।
ਹੋ ਗਿਆ ਨਾ?
ਤੁਸੀਂ ਏਦਾਂ ਕਰੋ, ਇਹ ਦੋ ਦੋ ਜਣੇ ਲੱਗ
ਪਹਿਲੇ ਵੀ ਆਇਆ ਤਾ ਇਹ।
ਆ ਜਾਓ, ਆਪਣਾ ਹੱਥ ਪਾ ਕੇ ਲੈ ਜਾਓ। ਲਾਓ ਲਾ ਲਓ, ਲਾ ਲਓ ਹੱਥ ਪਾ ਕੇ। ਲਾ ਲਓ, ਲਾ ਲਓ, ਲਾ ਲਓ। ਵੀਰੇ ਉਰੇ ਆ, ਛੇਤੀ ਬਾਹਰ ਛੇਤੀ ਵੀਰੇ ਆ।